ਹਾਂਜੀ, ਕੀ ਨਾਂ ਆਪਣਾ ਤੇ?
ਆਪਣਾ ਨਾਂ ਸਰ ਹੁਸੈਨ ਅਲੀ ਹੈ।
ਕਿਹੜਾ ਪਿੰਡ ਆ?
ਪਿੰਡ ਆਪਣਾ ਡਾਲੀਆ।
ਕੀ ਗੱਲਬਾਤ ਹੋਈ ਆ?
ਸਰ, ਗੱਲਬਾਤ ਹੋਈ, ਡੰਗਰ ਕੱਲ੍ਹ ਵੀ ਇੱਥੇ ਆਏ, ਪਾਣੀ ਸਾਰਾ ਦਿਨ ਘੁੰਮਦੇ ਰਹੇ ਆ ਤੇ ਕੋਈ ਕੁਝ ਨਹੀਂ। ਅੱਜ ਅਚਾਨਕ ਹੀ ਕਿਤੇ ਉੱਥੇ ਮਗਰ ਪਟਾਕਾ ਕਹਿੰਦੇ ਪਿਆ ਕਿਤੇ ਤੇ ਡੰਗਰ ਅਚਾਨਕ ਹੀ ਆਏ ਤੇ ਛੋਟੀ ਬੱਚੀ ਆਈ ਨਾਲ, ਉੱਥੇ ਸਰਦਾਰ ਇੱਕ ਬੈਠਾ ਦਾ, ਉਹ ਲੱਗਣਾ ਕਰੰਟ ਦੋ ਗਏ, ਨਹੀਂ ਤੇ ਉਹ ਵੀ ਚੱਲ ਜਾਂਦੇ ਤੇ ਖਤਮ ਹੋ ਗਏ ਤੇ ਚਲੋ ਇੰਨਾ ਸ਼ੁਕਰ ਹੈ।
ਕਿੰਨੇ ਡੰਗਰ ਮਰੇ ਆ?
ਦੋ ਡੰਗਰ ਮਰੇ, ਕਮ ਸੇ ਕਮ 2.5 ਲੱਖ ਦਾ ਨੁਕਸਾਨ ਹੋਇਆ।
ਤੇ ਮਰੇ ਕਿੱਦਾਂ?
ਮਰੇ ਹੋਈ ਕਰੰਟ ਲੱਗੇ ਤੇ ਖੰਭੇ 'ਚ ਕਰੰਟ ਪੈ ਗਿਆ ਖੰਭੇ 'ਚੋਂ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗੇ ਜੋ ਹੁਣ ਕਰਦੇ ਪਿਛਾਂ ਦੇ ਅਸੀਂ ਸਾਡਾ ਹਰਜਾਨਾ ਪੂਰਾ ਕਰਦੇ ਨੇ, ਹੋਰ ਕੀ ਕਰਨਾ, ਹਰਜਾਨਾ ਸਾਨੂੰ ਮਿਲ ਜੇ, ਹੋਰ ਕੀ ਕਰਨਾ। ਗਰੀਬ ਬੰਦੇ ਕਿੱਥੇ ਜਾਣਾ ਸੀ? ਪੰਜ ਸੱਤ ਡੰਗਰ ਹੈਗੇ ਸੀ, ਹੁਣੇ ਸੂਣ ਵਾਲੇ ਤਿਆਰ ਹੀ ਸੂਣ ਤੇ ਬਸ ਤੇ ਖਤਮ ਹੋ ਗਏ।
ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ 2.5 ਲੱਖ ਦਾ ਸਾਡਾ ਨੁਕਸਾਨ ਹੋਇਆ ਸਾਡਾ। ਜੇ ਸਾਨੂੰ ਸਾਡਾ ਹਰਜਾਨਾ ਪੂਰਾ ਮਿਲੇ, ਗਰੀਬ ਬੰਦੇ ਕਿੱਥੇ ਜਾਣਾ ਸੀ, ਹੈਗਾ ਸਾਡਾ ਰੋਜ਼ਗਾਰ ਹੈ, ਕੀ ਕਰੀਏ?
ਕੀ ਨਾਂ ਤੁਹਾਡਾ ਤੇ ਕੀ ਗੱਲਬਾਤ ਹੋਈ ਆ?
ਮੇਰਾ ਨਾਮ ਭੂਰੀ ਹੈ।
ਜ਼ੋਰ ਨਾਲ ਬੋਲ, ਜ਼ੋਰ ਨਾਲ ਬੋਲ।
ਕੀ ਗੱਲਬਾਤ ਹੋਈ ਆ?
ਗੱਲਬਾਤ ਇਹ, ਡੰਗਰ ਕੱਲ੍ਹ ਅੱਜ ਸਵੇਰੇ ਵਿੱਚ ਪਏ ਆ, ਦੋ ਡੰਗਰ ਯਕਦਮ ਮਰ ਗਏ।
ਬੋਲ ਲੈ ਕੱਖ ਤੋਂ, ਜ਼ੋਰ ਨਾਲ ਬੋਲ।
ਜ਼ੋਰ ਨਾਲ ਕਹਿਣਾ ਗੱਲ ਕੋ ਦੋ
ਇਹ ਦੁਬਾਰਾ ਬੋਲ, ਤੁਸੀਂ ਤਾਂ ਯਾਰ ਬੋਲੋ।
ਫਿਰ ਪਾਣੀ ਵਿੱਚ ਪਏ।
ਕਿੱਦਾਂ ਮਰ ਗਏ?
ਪਰ ਬੱਤੀ ਦਾ ਕਰੰਟ ਲੱਗਾ ਤੇ ਯਕਦਮ ਡੰਗਰਾਂ ਦੀ ਜਾਨ ਨਿਕਲ ਗਈ।
ਕਿੰਨੇ ਦਾ ਨੁਕਸਾਨ ਹੋ ਗਿਆ ਤੁਹਾਡਾ?
2-2.5 ਲੱਖ ਦਾ ਨੁਕਸਾਨ ਹੋ ਗਿਆ।
ਕੀ?
ਉਹ ਹੈ, ਮਿਲ ਜਾਏ, ਜੋ ਹਰਜਾਨਾ ਮਿਲ ਜਾਏ ਤੇ ਕਿੰਨਾ ਨੁਕਸਾਨ ਹੋਇਆ, ਮੌਕੇ ਸਿਰ ਡੰਗਰ ਸੂਣ ਵਾਲੇ।
ਅੱਛਾ, ਦੋਨੇ ਡੰਗਰ ਸੂਣ ਵਾਲੇ ਸੀ?
ਦੋਨੇ ਡੰਗਰ ਮੌਕੇ ਸਿਰ ਸੂਣ ਵਾਲੇ ਸੀ, ਹੁਣ ਤਿਆਰ।
ਨਾਂ ਸਰ ਹੁਸੈਨ ਅਲੀ ਹੈ, ਪਿੰਡ ਆਪਣਾ ਡਾਲੀਆ। ਸਰ, ਗੱਲਬਾਤ ਹੋਈ, ਡੰਗਰ ਕੱਲ੍ਹ ਵੀ ਇੱਥੇ ਆਏ, ਪਾਣੀ ਸਾਰਾ ਦਿਨ ਘੁੰਮਦੇ ਰਹੇ ਆ ਤੇ ਕੋਈ ਕੁਝ ਨਹੀਂ। ਅੱਜ ਅਚਾਨਕ ਹੀ ਕਿਤੇ ਉੱਥੇ ਮਗਰ ਪਟਾਕਾ ਕਹਿੰਦੇ ਪਿਆ ਕਿਤੇ ਤੇ ਡੰਗਰ ਅਚਾਨਕ ਹੀ ਆਏ ਤੇ ਛੋਟੀ ਬੱਚੀ ਆਈ ਨਾਲ, ਉੱਥੇ ਸਰਦਾਰ ਇੱਕ ਬੈਠਾ ਦਾ, ਉਹ ਲੱਗਣਾ ਕਰੰਟ ਦੋ ਡੰਗਰ ਅਚਾਨਕ ਹੀ ਚੱਲ ਗਏ ਤੇ ਦੂਜੇ ਛੋਟੀ ਬੱਚੀ ਨੇ ਮੋੜ ਲਿਆ। ਜੇ ਸ਼ੁਕਰ ਹੈ ਛੋਟੀ ਬੱਚੀ ਬਚ ਗਈ, ਨਹੀਂ ਤੇ ਉਹ ਵੀ ਚੱਲ ਜਾਂਦੇ ਤੇ ਖਤਮ ਹੋ ਗਏ ਤੇ ਚਲੋ ਇੰਨਾ ਸ਼ੁਕਰ ਹੈ।
ਕਿੰਨੇ ਡੰਗਰ ਮਰੇ ਆ?
ਦੋ ਡੰਗਰ ਮਰੇ, ਕਮ ਸੇ ਕਮ 2.5 ਲੱਖ ਦਾ ਨੁਕਸਾਨ ਹੋਇਆ।
ਤੇ ਮਰੇ ਕਿੱਦਾਂ?
ਮਰੇ ਹੋਈ ਕਰੰਟ ਲੱਗੇ ਤੇ ਖੰਭੇ 'ਚ ਕਰੰਟ ਪੈ ਗਿਆ ਖੰਭੇ 'ਚੋਂ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗੇ ਜੋ ਹੁਣ ਕਰਦੇ ਪਿਛਾਂ ਦੇ ਅਸੀਂ ਸਾਡਾ ਹਰਜਾਨਾ ਪੂਰਾ ਕਰਦੇ ਨੇ, ਹੋਰ ਕੀ ਕਰਨਾ, ਹਰਜਾਨਾ ਸਾਨੂੰ ਮਿਲ ਜੇ, ਹੋਰ ਕੀ ਕਰਨਾ। ਗਰੀਬ ਬੰਦੇ ਕਿੱਥੇ ਜਾਣਾ ਸੀ? ਪੰਜ ਸੱਤ ਡੰਗਰ ਹੈਗੇ ਸੀ, ਹੁਣੇ ਸੂਣ ਵਾਲੇ ਤਿਆਰ ਹੀ ਸੂਣ ਤੇ ਬਸ ਤੇ ਖਤਮ ਹੋ ਗਏ।
ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ 2.5 ਲੱਖ ਦਾ ਸਾਡਾ ਨੁਕਸਾਨ ਹੋਇਆ ਸਾਡਾ। ਜੇ ਸਾਨੂੰ ਸਾਡਾ ਹਰਜਾਨਾ ਪੂਰਾ ਮਿਲੇ, ਗਰੀਬ ਬੰਦੇ ਕਿੱਥੇ ਜਾਣਾ ਸੀ, ਹੈਗਾ ਸਾਡਾ ਰੋਜ਼ਗਾਰ ਹੈ, ਕੀ ਕਰੀਏ?